ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, ਪਿਛਲੇ ਕਮਰੇ ਦੇਖੋ, ਡਾਊਨ ਸੀਲਿੰਗ ਹੋ ਗਈ, ਮਤਲਬ 80% ਕੰਮ ਹੋ ਗਿਆ, 20% ਰਹਿ ਗਿਆ। ਤੁਹਾਨੂੰ ਦਿਖਾਉਂਦਾ ਮੈਂ। ਇਹਨੇ ਦੇਖੋ ਕਿੰਨੀ ਸੋਹਣੀ ਲੱਗਣ ਲੱਗ ਗਈ ਇਹ, ਐਨ ਸਫਾਈ ਹੋਈ ਵੀ। ਤਾਂ ਹੀ ਕਹਿੰਦੇ ਸੀਗੇ ਕੰਧਾਂ ਨੂੰ ਇੱਕ ਕੋਟ ਮਰਾ ਦਿਓ, ਜਿਹੜਾ ਹੁਣ ਆਹ ਛਿੱਟੇ ਗਿਰੇ ਵੇ ਆ, ਉਤਰ ਜੂਗੇ ਸੌਖੇ, ਨਹੀਂ ਫਿਰ ਆਪਣੇ ਸੀਮਿੰਟ ਜੰਮ ਜਾਣੇ ਤੇ। ਆ ਰਿਹਾ, ਐਨ ਜੰਮ ਗਿਆ ਇਹ। ਆਹ ਥੱਲੇ ਵੀ ਦੇਖੋ ਕਿੰਨਾ ਗਿਰਦਾ, ਭਰੇ ਹੀ ਪਿਆ ਸਾਰੀ।
ਤਾਂ ਹੀ ਕਿਹਾ ਤਾ ਉਹਨੇ ਵੀ ਲਵਾਇਓ ਨਾ ਹੇਠਾਂ।
ਹਾਂਜੀ। ਲੇਬਰ ਮੈਂ ਲਿਆਉਂਦੀ ਵੀ ਸਾਰੀ। ਕੱਲ੍ਹ ਆਹ ਕੰਧ ਵੀ ਖਿੱਚੋਗੀ, ਇਹ ਅੱਜ ਸਿਰੇ ਲਾ ਦੇਣਗੇ ਉੱਪਰ ਤੱਕ। ਤੇ ਅੱਜ ਮੁਰਲੀ ਵੀ ਟਰਾਈ ਕਰੂੰਗੇ ਕਿ ਮੁਰਲੀ ਵੀ ਆਪਾਂ ਕਰ ਦਈਏ ਬਗਲ।
तू दुनू टा एहिमे लागल रह, हम आगे सीमेंट के बोरा मसाला एकरा गिरबै छी।
ईटा है में गिरबै।
ਹਾਂ, ਥੋੜ੍ਹੀ ਜਿਹੀ ਅੱਗੇ ਕਰ ਹੋਣੀ ਹੈ।
ओ एते कमे पूछबै कि की करबै, कोन ईटा गिरतै?
ਆ ਸਵੇਰੇ ਦੇਖਿਆ ਜੀ ਸਲਾਬ ਨਾ ਇਹ ਚ, ਉਹ ਦੇਖੋ, ਹੁਣ ਦਿਖਦੀ ਹੁੰਦੀ ਸਲਾਬ। ਕਿੱਦਾਂ ਸਲਾਬ ਆਈ ਵੀ ਕੰਧ ਪਾ। ਪਾਣੀ ਪਾਣੀ। ਆਹ ਕਰਾਈਏ ਇਹ, ਉਹ ਜਿੱਥੇ ਛੱਡੇ ਵੇ ਆ, ਉੱਥੇ ਤੇ ਐ ਹੋਣੀ ਆ। ਇੰਨੀ ਵੱਟ ਹੋਣੀ ਹੁਣ ਮੂਹਰੇ ਨੂੰ। ਇੱਧਰ ਤਾਂ ਠੀਕ ਹੈ, ਇੱਧਰ ਥੋੜ੍ਹੀ ਪੱਟਣੀ ਪੈ ਰਹੀ ਹੈ। ਠੀਕ ਆ ਮੈਂ।
ਇੱਧਰ ਨੂੰ ਆਉਣ ਲੱਗੀ ਹੁਣ ਚੜਾਈ।
ਹੈਂ? ਇੱਧਰ ਨੂੰ ਉਹ ਕੰਧ ਨਿੰਮੇ ਚ ਨਾ ਕੰਧ ਤੇ। ਹਾਂ, ਕੰਧ ਤੇ ਐਂ। ਕਿਹੜੀ ਇਹ ਬਾਹਰ ਰੱਖਣੀ ਹੈ, ਉਰੇ ਗੱਡੀ ਗੁੱਡੀ ਖੜ੍ਹ ਜਿਆ ਕਰੂੰਗੀ ਆਪਣੇ ਨਾਲੇ ਵਧੀਆ। ਹਾਂ। ਨਾਲੇ ਇਹ ਨਾ ਫਿਰ ਸੜਕ 'ਤੇ ਨਿਕਲਣਾ, ਉਹ ਸੜਕ 'ਤੇ ਗਿਆ ਵਾ ਥੋੜ੍ਹਾ ਬਾਹਰ। ਏਦਾਂ ਇਹ ਆਪਣਾ ਪੈਂਤਰਾ ਸੜਕ 'ਤੇ ਨਹੀਂ ਜਾਊਂਗਾ, ਉਹ ਰੈਂਪ ਜਿਹਾ ਬਾਹਰ ਹੀ ਰਹੂੰਗਾ। ਲੈ ਬਈ, ਸੀਮਿੰਟ ਵੀ ਰਲਾ ਲਿਆ, ਇੱਧਰ ਮਿਸਤਰੀ ਵੀ ਆ ਗਿਆ। ਤੇ ਇੱਧਰ ਅਸੀਂ ਨਵਾਂ ਹੀ ਜੁਗਾੜ ਲਾਇਆ ਫਿਰ ਪਾਣੀ ਦਾ, ਕਿ ਬਾਰ-ਬਾਰ ਮੋਟਰ ਲਾਉਣੇ ਨਾਲੋਂ ਉਰੇ ਨਾ ਪਾਣੀ ਦਾ ਪ੍ਰੈਸ਼ਰ ਤੇਜ਼ ਹੀ ਹੈ, ਤੇਜ਼ ਕਰਕੇ ਥੋੜ੍ਹਾ ਉਹ ਲੱਗ ਜਾਂਦਾ। ਤੇ ਇੱਧਰ ਤੇ ਆਪਣੀ ਜਗ੍ਹਾ ਸੈੱਟ ਹੋ ਚੱਲੀ।
दरवाजा भी थोड़ा सा हटाना पड़ेगा।
ਹੁਣ ਹੋ ਗਈ ਸੈੱਟ ਐਨ। ਪਾਣੀ ਦੀ ਸਪੀਡ ਚੈੱਕ ਕਰੋ, ਜਿਹੜਾ ਮੋਟਰ ਦਾ ਪਾਣੀ ਚੱਲਦਾ ਹੁੰਦਾ, ਇੰਨੀ ਸਪੀਡ ਨਾਲ ਪਾਣੀ ਚੱਲਦਾ, ਉਹ ਭਰ ਗਿਆ ਨਾ ਉੱਥੇ। ਲੋ ਬਈ, ਦੁਪਹਿਰ ਹੋ ਗਈ, ਬੰਦਾ ਦੁਪਹਿਰ ਨੂੰ ਆਇਆ ਤਾ, ਉਹਦੇ ਬਾਅਦ ਮੈਂ ਵੀਡੀਓ ਨਹੀਂ ਬਣਾਈ। ਤੇ ਮੈਂ ਕਿਹਾ ਬਈ ਪੂਰੀ ਦੁਪਹਿਰ ਹੋ ਗਈ ਤੇ ਹੁਣ ਪਹੁੰਚ ਗਏ ਖੇਤਾਂ ਵਿੱਚ। ਇੱਕ ਆਹ ਬੰਦਾ ਲੇਟ ਆਇਆ ਸੀਗਾ ਸਾਡਾ ਦੁਪਹਿਰ ਨੂੰ। ਮੈਂ ਕਿਹਾ ਪਹਿਲਾਂ ਚੱਲ ਤੂੰ ਆ ਖੇਤਾਂ 'ਚ ਰੇਹ ਪਾ ਦਿੰਦਾ ਤੇ ਇੱਥੇ ਰੇਹ ਪਾ ਲਵਾਂ। ਮੈਂ ਕਿਹਾ ਹੁਣ ਦੂਆ ਰੇਹ ਪੈਣ ਲੱਗਿਆ ਇਹ 'ਚੋਂ ਸਾਡਾ।
ਤੇ ਜਾਨੂੰ ਮੈਂ ਕਿਹਾ ਇਹ ਰੇਹ ਪਾ ਦੂੰਗਾ, ਜਾਨੂੰ ਮੈਂ ਕਿਹਾ ਉੱਧਰ ਦੇਖ ਲਵਾਂ ਮੈਂ ਕਰਾਂ ਕੰਮ। ਖੁੱਲ੍ਹ ਗਿਆ? ਲੈ ਖੁੱਲ੍ਹ। ਲੈ ਬਈ ਚੱਕ ਲਈ ਝੋਲੀ। ਤੇ ਠੰਡਾ ਵਿੱਚ ਨਾ ਖੇਤਾਂ ਦਾ ਵਿਊ ਬਹੁਤ ਸੋਹਣਾ ਹੁੰਦਾ ਹੁੰਦਾ ਹੈ।
नहाने का टाइम नहीं मिलता।
ਹਾਂ।
सुबह निकलते हैं।
ਅੱਛਾ।
हाँ, रात को जाते हैं खा पी के। मूड नहीं करता नहाने को।
ਇਹ ਬੰਦਾ ਹੈਗਾ ਆਲਰਾਊਂਡਰ, ਵਿੱਚੇ ਮਿਸਤਰੀ ਬਣ ਜਾਂਦਾ, ਵਿੱਚੇ ਦਿਹਾੜੀਦਾਰ, ਸਾਰੇ ਕੰਮ ਜਾਣਦਾ। ਮੈਂ ਡਾਊਨ ਸੀਲਿੰਗ ਵਾਲੇ ਕੰਮ ਵੀ ਜਾਣਦਾ ਇਹ। ਡਾਊਨ ਸੀਲਿੰਗ ਉੱਪਰ ਪੱਟੀ ਵੀ ਕਰਦੇ ਆ। ਅੱਜ ਆਇਆ ਲੇਟ, ਮੈਂ ਕਿਹਾ ਚੱਲ ਤੈਨੂੰ ਪਹਿਲਾਂ ਖੇਤਾਂ ਲੈ ਜਾਵਾਂ, ਰੇਹ ਪਵਾ ਲਈਏ। ਜਾਨੂੰ ਮੈਂ ਕਿਹਾ ਮੈਂ ਉੱਧਰ ਜਾ ਆਊਂਗਾ। ਘਰਾਂ ਵੀ ਆਪਣਾ ਸੀਮਿੰਟ ਆ ਗਿਆ, ਹੁਣ ਸੀਮਿੰਟ ਦੇ ਗੇੜੇ ਲਵਾਏ, ਸੀਮਿੰਟ ਢੋਈਏ ਪਹਿਲਾਂ। ਮੈਂ ਪਹਿਲਾਂ ਇਹਨੂੰ ਇੱਧਰ ਲੈ ਆਵਾਂ, ਇੱਧਰ ਚੱਕਰ 'ਚ ਆਹੀ ਚੱਕਰ ਕੰਮ ਕਰੇ, ਇੱਧਰ ਲੰਘ ਕੇ, ਕਦੇ ਉੱਧਰ ਲੰਘ ਕੇ, ਫਿਰ ਮੈਂ ਵੀਡੀਓ ਟੇਕ ਲੈਣਾ ਭੁੱਲ ਜਾਂਦਾ ਸ਼ਾਰਟ ਜੀ। ਚੱਲ ਮੈਂ ਕਿਹਾ ਅੱਜ ਲੈ ਲਈਏ। ਲਾ ਵੀ ਗੱਡੀ ਆ ਗਈ ਸੀਮਿੰਟ ਦੀ ਇੱਧਰ। ਗੇਟ ਹੀ ਰੱਖ ਲਿਆ ਫਿਰ ਰਸਤੇ ਨੂੰ।
बोरी के भांगे में लागल। बोरी भांगे कहाँ? वो थोड़े गिरता है।
ਇੰਨੇ ਸਭਾ ਕਰਕੇ ਅਸੀਂ 25 ਬੋਰੀ ਮੰਗਾ ਲਈਆਂ। ਪੰਜ ਛੇ ਤਾਂ ਸਾਡੀ ਕੱਲ੍ਹ ਇਹਦੇ ਪਰ ਲੱਗ ਜਾਣੀ ਆ, ਜਿਹੜੇ ਆ ਬੀਮ ਭਰੂੰਗੇ। ਉਹ ਮਸ਼ੀਨੇ ਮੰਗਾ ਲੈਣੀ ਫਿਰ ਆਪਾਂ ਨੇ ਕੱਲ੍ਹ ਨੂੰ ਘੋਲਣੇ ਵਾਲੀ, ਹੈ ਨਾ। ਫਿਰ ਸਾਰੀ ਦਿਹਾੜੀ ਦਾ ਘੋਲੀਏ ਜਾਉਂਗੇ ਫਿਰ ਇਹ। ਕੱਲ੍ਹ ਨੂੰ ਤਾਂ ਮਸ਼ੀਨੇ ਮੰਗਾ ਲਈਏ, ਹੈ ਨਾ, ਘੋਲਣੇ ਨੂੰ। ਚੱਕਦੇ ਚੱਕਦੇ।
ਉਹ ਉੱਥੇ ਲਾ ਲਾਂਗੇ ਨਾਲ ਉੱਧਰ।
ਕਿੱਧਰ?
ਫੌਜੀ ਵਾਲੀ ਸਾਈਡ ਦੱਬ ਕੇ।
ਉੱਧਰ ਤਾਂ ਇਹਨੂੰ ਗੇਰ ਲੂੰਗੇ ਨਾ।
ਉੱਧਰ ਐਂ ਪਲਟੀ ਕਰੀ ਜਾਣਗੇ।
ਬਸ 2 ਘੰਟੇ ਪਾ ਕੇ ਛੱਡ ਆਉਣੀ ਆਪਾਂ ਨੇ। ਉਰੇ ਕਹਿੰਦੇ ਉਰੇ ਖੜਾ ਲੈਣੀ ਇਸ ਲੋਟ ਨੂੰ। ਉਹ 9 ਵਜੇ ਲਿਆਉਂਗੇ, 9 ਵਜੇ ਬੱਸਾਂ ਬੁੱਸਾਂ ਲਾਉਣ ਜੂਗੀਆਂ ਸਕੂਲ ਦੀਆਂ, ਫੇਰ ਚਲਾ ਲੂੰਗੇ। ਹਾਂ ਬਈ, ਹੌਲੀ ਹੌਲੀ ਕਰਨਾ ਚੱਕ ਉਰੀ। ਮੈਂ ਤਾਂ ਪੈਡ ਕਰਕੇ ਉੱਥੇ ਤੱਕ ਚੱਕ ਦੇਣੀ ਅੱਜ ਕੰਧ। ਫਿਰ ਕੱਲ੍ਹ ਤੇ ਵਾਰੀ ਇਹਦੀ ਹੈ, ਇਹਨੂੰ ਚੱਕੂੰਗੇ। ਪੈਡ ਅਸੀਂ ਹੁਣ ਉਹਦੀ ਓ ਲਵਾ ਦੇਣੀ। ਇਹ ਸਾਡੇ ਅੰਦਰ ਡਾਊਨ ਸੀਲਿੰਗ ਵਾਲੇ ਆ, ਉਹਨਾਂ ਦੀ ਪੈਡ ਖਾਲੀ ਪਈ, ਇੱਕ ਉਹੀ ਲਿਆ ਕੇ ਲਾ ਦੇਣੀ ਉਰੇ।
ਲੈ ਬਈ, ਪੈੜ ਕਰਨ ਲੱਗੇ ਦੂਈਓ।
नहीं, ठीक है।
ਹੱਥ ਫੜ ਕੇ
वो निकल।
ऐसे में क्या होगा?
ਹਾਂ।
हाँ।
ਜ਼ੋਰ ਕੇ ਮਾਰ, ਜ਼ੋਰ ਕੇ ਮਾਰ।
ਬਸ ਤੋੜੇ ਨਾ ਨਹੀਂ ਤੂੰ।
ਟੁੱਟਿਆ ਹੋਇਆ।
ए, नहीं चलेगा।
ਨਹੀਂ, ਠੀਕ ਹੈ।
नहीं चलेगा ये।
अरे यार, चलेगा वो।
ਲਾ ਦੇ ਵਿੱਚ, ਚੱਲ ਪੈਣਾ।
दोगेगा वो।
ਕੋਈ ਨਹੀਂ ਮਿਸ।
ਦਵਾਈ ਵੀ ਨਹੀਂ ਦਵਾਉਣੀ ਹੈਗੀ ਤੈਨੂੰ।
ਕੋਈ ਨਹੀਂ, ਦਵਾ ਲਿਆਉਂਗਾ।
इसको इधर रखो।
ਦੂਆ ਲੈ ਲਾ ਯਾਰ, ਇਹਨੇ ਉਹ ਪਈ।
बेचारे गिर गया वहाँ, मिस्त्री को फिर वही चक्कर लगेगा।
बस, कड़े का, कड़े का।
ਕਿਹੜਾ ਤੈਨੂੰ ਮੈਂ ਦੇਖ ਕੇ ਗਿਆ ਤਾਂ।
खड़े उतना नहीं दिखता है।
खड़ खड़ के मैं बचना थੱਲੇ।
देख ला।
फिर पता लगना।
हाँ, ठीक है, निकल।
ਬਸ ਤਿੰਨੇ ਪੈਣੇ।
ਹੁਣ ਆਪਾਂ ਨੇ ਜਾਲੀਆਂ
ਮੈਂ ਬੰਦਾ ਉੱਪਰ ਤੇ ਪਾਣੀ ਲੈ ਕੇ ਆਇਆ।
ये नहीं लगेगा। ਇਹ ਉਹ ਟੇਕਾ ਬਣਾ ਨਾ ਤਾਂ ਤਿੰਨ ਧਰ ਦੇਣਾ। ਤੂੰ ਕੀ ਚੀਨ ਲਗਤਾ ਹੈ ਦੇਸੀ ਸਭ।
ਲੋ ਬਈ, ਅਗਲੇ ਦਿਨ ਦੀ ਸਵੇਰ ਤੇ ਕੰਧ ਰਾਤੀ ਇੰਨੀ ਚੱਕ ਗਏ ਸੀਗੇ ਤੇ ਅੰਦਰ ਆਪਣਾ ਡਾਊਨ ਸੀਲਿੰਗ ਵਾਲਾ ਵੀ ਕੰਮ ਦਿਖਾਉਂਦਾ। ਇੱਕ ਕਮਰਾ ਐਨ ਆਪਣਾ ਨਿਬੜ ਗਿਆ। ਰਾਤੀ ਦੂਏ ਕਮਰੇ 'ਚ ਪੈੜ ਕਰ ਗਏ ਤੇ ਬਈ ਆਹ ਕਮਰੇ ਨਿਬੇੜ ਗਏ ਸਾਰੇ। ਉਧਰ ਪਰਦੇ ਨੂੰ ਛੱਡਤੀ। ਬਾਕੀ ਲਾਈਟਾਂ ਲੂਟਾਂ ਲੱਗੇ ਤੇ ਬਾਅਦ ਪਤਾ ਲੱਗੂ ਕਿ ਇਹ ਲੱਗੂਗੀ ਡਾਊਨ ਸੀਲਿੰਗ। ਤੇ ਅੱਜ ਆਪਣਾ ਫਰੰਟ ਵਾਲਾ ਗੇਟ, ਫਰੰਟ ਵਾਲੀ ਕੰਧ ਇਹ ਉਹ ਸਾਹਮਣੇ ਉਹ ਕਰਨੀ ਅੱਜ। ਹੁਣ ਲੈ ਕੇ ਜਾ ਕੇ ਮਸ਼ੀਨ ਸੀਮੈਂਟ ਘੋਲਣੇ ਵਾਲੀ ਤੇ ਉਹਦੇ ਨਾਲ ਥੱਲੜਾ ਬੀਮ ਪਾਉਂਗਾ, ਨਹੀਂ ਵੇ ਸਾਰੀ ਦਿਹਾੜੀ ਬੀਮ ਹੀ ਪਈ ਜਾਊਗਾ ਰਲਾ ਰਲਾ ਕੇ। ਤੇ ਫਟਾਫਟ ਲਈਏ ਮਸ਼ੀਨ ਪਹਿਲਾਂ ਜਾ ਕੇ ਸਾਜਰੇ। ਟਰੈਕਟਰ ਮਾਰੀਏ ਸੈਲਫ ਤੇ ਲੈ ਆਈਏ ਮਸ਼ੀਨ। ਤੇ ਹੁਣ ਥੋੜਾ ਨਿਕਲਣਾ ਵੀ ਸੌਖਾ ਹੋ ਗਿਆ ਇੱਧਰ ਨੂੰ, ਨਹੀਂ ਉਹ ਸਾਈਡ ਪਰ ਨੂੰ ਜਾਣਾ ਪੈਂਦਾ, ਹੁਣ ਆਹ ਕਮਰੇ ਚੋਂ ਨਿਕਲ ਹੋ ਜੇ ਕਰਨਾ। ਤੇ ਗੰਦ ਦੇਖੋ ਵੀ ਕਿੰਨਾ ਪੈਂਦਾ ਡਾਊਨ ਸੀਲਿੰਗ ਵਾਲਿਆਂ ਦਾ। ਤਾਂ ਹੀ ਇਹਨਾਂ ਨੇ ਹੋਰ ਕੰਧਾਂ ਵਿੱਚ ਛਿੱਟੇ ਕਿੰਨੇ ਪੈਂਦੇ। ਤਾਂ ਹੀ ਇਹਨਾਂ ਨੇ ਪਹਿਲਾਂ ਇੱਕ ਪੁੱਟੀ ਦੀ ਕੋਟ ਕਰਵਾ ਲਈ ਸੀਗੀ, ਕਹਿੰਦਾ ਸੀਮੈਂਟ ਵਿੱਚ ਇਹ ਉਹ ਜੰਮੂਗਾ ਨਹੀਂ। ਲੈ ਬਈ, ਚਲੋ ਬਈ, ਟਰੈਕਟਰ ਲਿਆਂਦਾ ਤੇ ਹੁਣ ਪਾ ਲਈਏ ਮਸ਼ੀਨ।
ਹੋ ਗਏ ਬਹੁਤੇ ਅਰਸੇ
ਸਕੂਲ ਲੰਘ ਗਿਆ। ਉਧਰ ਮਸ਼ੀਨ ਵੀ ਲਿਆਂਦੀ ਆਪਾਂ ਨੇ, ਉਹ ਖੜਾਤੀ ਪਾ ਕੇ। ਇੰਨੇ ਸਕੂਲ ਵਾਲੀਆਂ ਬੱਸਾਂ ਆਉਣੀਆਂ, ਉਹਦੇ ਕਰਕੇ ਨਹੀਂ ਲਾਈ। ਉਰੇ ਬੈਕ ਕਰਕੇ ਲਾ ਦੇਣੀ ਆਪਾਂ ਨੇ ਇੱਧਰ ਨੂੰ। ਚੱਲ ਬਾਕੀ ਟਾਈਮ ਪਾ ਦੇਖਾਂਗੇ। ਤੇ ਲਓ ਬਈ, ਮਿਸਤਰੀ ਵੀ ਆ ਗਏ। ਤੇ ਹੁਣ ਫੱਟੇ ਨਾਪਣੇ, ਕਿੰਨੇ ਕਿੰਨੇ ਫੱਟੇ ਲੈ ਕੇ ਆਉਣੇ ਆ। ਤੇ ਟਰੈਕਟਰ ਹੈਗਾ ਨਿੰਮੇ ਚ ਨਾ ਰੇੜਾ ਪਾ ਲੈਣਾ, ਫੱਟੇ ਵੀ ਨਾਲ ਦੀ ਨਾਲ ਹੁਣੇ ਚੱਕ ਲਿਆਉਣੇ। ਕਿੰਨੇ ਕੁ ਆ ਜਾਣੇ ਉਰੇ? 10-10 ਫੁੱਟ ਦੇ ਹੀ ਲਿਆਈਏ?
10-10 ਦੇ।
10-10 ਦੇ ਪੈ ਜਾਣੇ ਆਪਣੇ, ਚਾਰ ਕੁ ਪੈ ਜਾਣੇ, ਚਾਰ ਤੇ ਅੱਠ।
ਬਾਕੀ ਤਾਂ ਮਾਰ ਲੈ ਲੈਣੇ ਜਗ੍ਹਾ ਕਿੰਨੀ ਹੈ।
ਮਸ਼ੀਨ ਮਿਲੇਗੀ ਫਿਰ ਸਵੇਰੇ।
ਕਿੱਥੇ ਮਿਲੂ?
ਉਹਦੇ ਦੀ ਆਪਣੇ ਰਿੰਕੂ ਸਰਪੰਚ ਦੇ।
ਉਹ ਆ ਪੁਰਾਣੀ ਆਪਣੇ ਲਈ।
ਹਾਂ, ਉਹ ਕਹਿੰਦਾ ਫਿਰ ਛੇਤੀ ਫਟਾਫਟ ਪਾ ਕੇ ਦੇ ਦਿਓ।
ਹੁਣ 11 ਵਜੇ ਬਾਹਰ ਲਈ ਗਈ, ਕਿਤੇ ਹਨੇਰੀ ਆ ਗਈ ਆ।
ਚਲੋ ਬਾਈ, ਅੱਡੇ 'ਚ ਪਹੁੰਚ ਗਏ, ਰੇੜਾ ਪਾ ਲਿਆਂਦਾ ਤੇ ਹੁਣ ਲੱਦੀਏ ਫੱਟੇ 10-10 ਫੁੱਟ ਦੇ।
ਦੋ ਅੱਠ ਦੇ ਹੋ ਗਏ। ਹਾਂ ਜੀ, ਅੱਠ ਆ ਫੱਟੇ ਆਪਣੇ ਕੋਲ।
ਛੇ ਬੜੇ ਲੈ ਲਏ, ਦੋ ਛੋਟੇ ਲੈ ਲਏ, ਅੱਠ ਫੱਟੇ ਹੋ ਗਏ। ਚੱਲੀਏ ਬਈ। ਲੈ ਬਈ।
ਮਾਰੀ ਕਰ।
ਸੁੱਟ ਦੋ, ਸੁੱਟ ਦੋ।
ਉੱਪਰ ਕਰਕੇ ਸਿੱਟ ਕਾਲੂ।
ਤੇ ਮਸ਼ੀਨ ਦੀ ਜਗ੍ਹਾ ਬਣਾਈ ਹੈ ਇਹਦੇ ਬਾਅਦ, ਹੈ ਨਾ?
ਯਾ ਥੋੜਾ ਆਇਆ ਹੁਣ।
ਠੀਕ। ਤੇ ਲਓ ਬਈ, ਮਸ਼ੀਨ ਰੱਖਤੀ ਸੈੱਟ ਕਰਕੇ ਤੇ ਕੋਲੇ ਪਾਣੀ ਰੱਖਤਾ।
ਇਹ ਵਾਲਾ ਉਹੀ ਘੁਮਾਉਣਾ ਪੈਂਦਾ।
ਲੈ ਬਈ, ਹੋ ਗਈ। ਠੀਕ ਹੈ ਵੀ। ਲੈ ਬਈ। ਠੀਕ ਰੱਖੋ ਠੀਕ। ਵਿੱਚ ਸੁੱਟ ਲਿਆ। ਮੇਰਾ ਥੱਲਾ ਫਸਿਆ ਤਾ।
ਅੱਧਾ ਸੀਮਿੰਟ ਆਉਣਾ ਉਹਦੇ ਵਿੱਚ।
ਉਹਨਾਂ ਦਾ ਪਾਤਾ ਆਪਾਂ ਜਿੰਨੇ ਚ ਹੈਗਾ ਤਾਂ।
ਉਹਨਾਂ ਦਾ ਪਾਤਾ ਆਪਾਂ। ਤਾਂ ਹੀ ਤਾਂ ਹਲਾ ਪਾਇਆ ਤਾ।
ਹੂੰ।
ਗੇੜਾ ਕਰ ਕਰਕੇ ਥੱਲੇ ਕਰ ਲੈਣ ਤੇਰੇ ਕੋਲ।
ਰਹਿਣ ਦੇ, ਰਹਿਣ ਦੇ।
ਨਿਕਲ ਗਿਆ, ਨਿਕਲ ਗਿਆ, ਨਿਕਲ।
ਕਰ ਮਾੜਾ ਕੰਮ।
ਥੱਲੇ ਕਰ ਲਾ, ਥੱਲੇ, ਥੱਲੇ ਕਰ ਲੈ ਨਾ, ਆਹ ਹੋ ਜੂਗੇ ਪੱਤੀਆਂ ਜੀ।
इसको नीचे करो ना, इसको नीचे करो ना। रुक जा, रुक जा, रुक जा।
ਨਹੀਂ, ਨਹੀਂ।
ਜੇ ਤੂੰ ਰੁਕ ਜਾ, ਨਹੀਂ। ਪੱਤੀਆਂ ਉਹ ਕਰ ਲਾ।
ਪੱਤੀਆਂ ਘੁਮਾ ਬਈ ਤੂੰ।
ਘੁਮਾ ਦੇ।
ਉਹ ਥੈਲੇ ਹੀ ਕੱਢ ਦੇ, ਦੱਸ। ਹੋ ਗਿਆ ਸਹੀ?
ਜੋ ਭੈਣ ਚੋ ਪਹਿਲਾਂ ਇਹਨਾਂ ਨੂੰ ਉਹ ਕਰਦੇ ਹੁੰਦੇ ਆ। ਹਾਂ। ਤੇ ਫੁੱਦੂ ਬੰਦੇ ਦਾ ਤੁਸੀਂ ਆ।
ਇੱਕ ਮਿੰਟ ਥੋੜੀ ਉੱਪਰ ਨੂੰ।
ਮੈਂ ਥੈਲਾ ਕਨਾ ਛੋੜ ਦੇ ਫਿਰ।
ਥੈਲਾ ਭੈਣ ਨੂੰ ਪਤਾ ਤਾਂ ਹੈ ਨਹੀਂ ਪਾਉਣੇ ਦਾ। ਕੱਢ ਰਾ ਦੀ ਪੇ ਬਾਬਰੇ। ਆ ਚੱਕ ਸਾਰਾ ਮਾਲ ਹੁਣ।
ਉੱਪਰ, ਉੱਪਰ ਤੇ।
ਚੱਕ ਉੱਪਰ।
ਤਸਲਾ ਲੈ ਲੈ।
ਮੈਂ ਕਹੀ ਜਾਂਦਾ ਤਸਲਾ ਲੈ ਲਓ।
ਇਹ ਕੋਈ ਘਾਣਾ ਕਰ ਦੇ, ਨਰਮ ਕਰ ਦੇ, ਕਿਤੇ ਫਿਰ ਹੋਏ ਨਾ।
ਨਾ ਵਿੱਚ ਤਸਲੇ 'ਚ ਪਾ ਲੈ ਇਹਨੂੰ।
ਉਹ ਤਸਲਾ ਦੇ ਦਿਓ ਇੱਕ ਜਣਾ ਉਹਨੂੰ, ਤਸਲਾ ਦੇ ਦਿਓ ਯਾਰ।
ਲੈ। ਮਸ਼ਹੂਰੀ ਹੈਗੀ ਵਿੱਚ। ਕੱਢਤੀ, ਕੱਢਤੀ ਬਾਹਰ। ਲੈ ਬਈ, ਪੈਣ ਨੂੰ ਗੇਟ ਚੱਕ ਕੇ ਰੱਖ ਲੈਣੇ। ਇੱਧਰ ਬੀਮ ਸਾਡਾ ਨਿਬੜ ਗਿਆ। ਇਹਦੇ ਉੱਪਰ ਕਿੰਨੇ, ਦੋ ਤਿੰਨ ਰਤੇ ਹੋਰ ਹੈ ਨਾ, ਖਾਸੇ ਉੱਚੀ ਚੱਲ ਜਾਣੀ ਫਿਰ ਇਹ। ਹੈਂ? ਲੈ ਚਕਾ ਲੈ ਹੁਣ, ਚੱਕੀ ਗੇਟ ਫਿਰ। ਇਹਦੀ ਤਾਂ ਲੋੜ ਹੀ ਨਹੀਂ ਹੈ ਨਾ ਹੁਣ।
ਹਾਂ। ਚੱਲ ਬਾਹਰ ਅੱਗੇ।
ਦੇਖੀ ਹੱਥ ਦੇਖੀ ਆਪਣਾ। ਲੈ ਬਈ। ਇੱਕ ਉਹ ਪਾ ਰੱਖ ਦਿੰਦੇ ਆ, ਗੱਭੇ ਜਾਲੀ ਰੱਖ ਦਿੰਦੇ, ਜਿਹੜੀ ਉਹ ਆਪਣੀ ਜਾਲੀ ਪਈ ਆ। ਠੀਕ ਨੀ? ਇੱਕ ਆਹ ਜਾਲੀ ਉਹ ਖੁੰਝੇ ਆ ਜੂ। ਉਹ ਗੇਟ ਚੱਕ ਲਓ ਹੁਣ। ਹੈ ਮਿਸਤਰੀ ਵਧੀਆ, ਗੇਟ ਨਾਲੇ ਪੈੜ ਬਣਾ ਰਿਹਾ। ਲੈ ਬਈ, ਕਰਤੀ ਪੈੜ ਦੇਸੀ ਤਰੀਕੇ ਨਾਲ। ਉਹ ਆਪਾਂ ਜ਼ਿਆਦਾ ਰਤੇ ਲੱਗਣੇ, ਦੋ ਕੁ ਰਤੇ ਲੱਗਣੇ, ਦੋ ਕੁ ਲੱਗਣੇ ਹਨਾ। ਲਓ ਬਾਈ, ਰੋਟੀ ਰੂਟੀ ਖਾ ਕੇ ਫੇਰ ਤਾਂ ਲੱਗ ਗਏ। ਆਹ ਕੰਧ ਤਾਂ ਹੋ ਗਈ ਆਪਣੀ ਸਿਰੇ। ਤੇ ਬੀਮ ਦੇ ਫੱਟੇ ਖੋਲਣ ਲੱਗੇ, ਦੋ ਫੱਟੇ ਘਟ ਗਏ, ਚਾਰ ਫੱਟੇ ਸੀ ਨਾ, ਛੇ ਫੱਟੇ ਲਿਆਉਂਦੇ ਤੇ ਹੋਰ। ਸੁੱਕ ਗਿਆ। ਸੁੱਕ ਗਏ ਬੀਮ। ਮੈਂ ਚੜ੍ਹਨ ਲੱਗਿਆ ਤਾਂ ਉੱਪਰ। ਲੈ ਵੀ ਸੁੱਕ ਗਿਆ। ਕੱਲ੍ਹ ਤੱਕ ਐਨ ਸੁੱਕ ਜੂ, ਹੈ ਨਾ?
ਪਾਣੀ ਵੀ ਇਹਨੂੰ ਅੱਜ ਨਹੀਂ ਲਾਉਣਾ ਹੈਗਾ, ਨਾ ਕੱਲ੍ਹ ਨੂੰ ਲਾਉਣਾ, ਦੁਬਾਰੇ ਬਾਹਰ ਲਾਉਣਾ।
ਕੱਲ੍ਹ ਨੂੰ, ਪਰਸੋਂ ਨੂੰ ਲਾਉਂਗਾ।
ਠੰਡ ਆ ਨਾ।
ਹਾਂ। ਐ ਨਹੀਂ ਟੁੱਟਣਾ ਇਹ।
हल्का हल्का कट मारो। लगता है चिमड़ गया।
ਗਰਮੀ ਨਾਲ ਦੀ ਨਾਲ ਉਖੜ ਜਾਂਦੇ ਤੇ ਨਾ।
ਬਾਬੇ ਹੌਲੀ ਹੌਲੀ। ਇਹ ਵੀ ਨਰਮ ਆ।
ਨਰਮ ਆ?
छोड़ दो, मैं कहता इसको छोड़ दो।
ਉਹ ਚੱਕ ਤੂੰ।
फटेगा नहीं।
अभी अपना पर चुनाई क्यों रहे थे? इससे अभी चुनाई भी नहीं होगा।
ਮੈਂ ਤੇਰੇ ਸਾਹਮਣੇ ਕਰ ਦੇਣੀ।
ਵਾਟਰਪ੍ਰੂਫ ਦਾ ਹੈ ਨਾ।
ਤਾਂ ਨਹੀਂ ਕੁੜੀ ਚੂੜ।
ਲਓ ਬਈ, ਹਵਾ ਚੱਲ ਪਈ ਤੇਜ਼, ਠੰਡ ਲੱਗੇ ਵੀ ਵਧਣ। ਦੇਖੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਉਹ ਕੰਧ ਨੂੰ ਲੱਗ ਗਏ। ਦੇਖੀ ਸਾਈਡ ਆਈਆਂ, ਓਏ, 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 ਓਏ। ਸਾਈਡ ਏ, ਸਾਈਡ ਏ, ਸਿੱਟ ਦੇ।
डेली पड़ा ऊपर में।
ਜੋ ਤਾਂ।